ਕਿਹੜੀਆਂ ਪੰਜ ਚੀਜ਼ਾਂ ਹਨ ਜੀ ਜੋ ਸਵੇਰੇ ਉੱਠ ਕੇ ਆਪਾਂ ਨੂੰ ਮੱਥੇ ਲੱਗਣ ਜਾਂ ਦਿਸਣ ਤੇ ਆਪਣਾ ਸਮਾਂ ਬਹੁਤ ਸ਼ੁਭ ਹੁੰਦਾ, ਉਹ ਦਿਨ ਬਹੁਤ ਸ਼ੁਭ ਨਿਕਲ ਜਾਂਦਾ ਹੈਗਾ ਆਪਣਾ। ਆਪਾਂ ਉਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਜੀ, ਜਿਹੜੀ ਪਹਿਲੀ ਚੀਜ਼ ਹੁੰਦੀ ਹੈਗੀ ਉਹ ਹੁੰਦੀ ਹੈ ਸਵੇਰੇ ਉੱਠਣ ਸਾਰ ਆਪਾਂ ਨੂੰ ਮੱਥੇ ਲਾਉਣੀ ਚਾਹੀਦੀ ਆਪਣੇ ਹੱਥਾਂ ਦੀਆਂ ਹਥੇਲੀਆਂ, ਆਪਣੀ ਮਾਂ ਦਾ ਚਿਹਰਾ, ਜਾਂ ਆਪਣੇ ਜੇ ਕੋਈ ਮਾਂ ਤੁਹਾਡੀ ਦੂਰ ਰਹਿੰਦੀ ਹੈ, ਤੁਹਾਡੇ ਕੋਲ ਨਹੀਂ ਰਹਿੰਦੀ ਗੀ, ਤਾਂ ਤੁਸੀਂ ਮਾਂ ਦੇ ਆਸ਼ੀਰਵਾਦ ਵਾਲੀ ਕੋਈ ਫੋਟੋ ਦੇ ਦਰਸ਼ਨ ਕਰ ਸਕਦੇ ਹੋਗੇ, ਜਾਂ ਤੁਸੀਂ ਕਿਸੇ ਗੁਰੂ ਦੀ ਫੋਟੋ ਜਿਹਦੇ ਉੱਤੇ ਆਸ਼ੀਰਵਾਦ ਗੁਰੂ ਦਿੰਦਾ ਹੋਵੇ, ਉਹਦੀ ਫੋਟੋ ਨੂੰ ਸਵੇਰੇ ਸਵੇਰੇ ਉੱਠ ਕੇ ਮੱਥੇ ਜ਼ਰੂਰ ਲਾਉਣਾ ਚਾਹੀਦਾ। ਪੰਛੀਆਂ ਦੀ ਮਿੱਠੀ ਆਵਾਜ਼, ਗਾਂ ਦੇ ਦਰਸ਼ਨ, ਜੇ ਗਾਂ ਤੁਹਾਡੇ ਦਰਵਾਜ਼ੇ 'ਤੇ ਆ ਜਾਂਦੀ ਤਾਂ ਸਮਝ ਲਓ ਵੀ ਮਾਂ ਲਕਸ਼ਮੀ ਆਈ ਹੈ। ਪੰਛੀਆਂ ਦੀਆਂ ਆਵਾਜ਼ਾਂ, ਇਹ ਵੀ ਤੁਹਾਡੇ ਲਈ ਸ਼ੁਰੂਆਤ ਸੋਹਣੇ ਦਿਨਾਂ ਦੀ ਸ਼ੁਰੂਆਤ ਹੁੰਦੀ ਹੈ, ਚੰਗੇ ਸੰਕੇਤ ਲੈ ਕੇ ਆਉਂਦੀਆਂ ਜੀ। ਅਤੇ ਇਹ ਸਾਰੀਆਂ ਚੀਜ਼ਾਂ ਸ਼ਗਨ ਸ਼ੁਭ ਹੁੰਦੀਆਂ, ਸ਼ੁਭ ਸ਼ਗਨ ਵਾਲੀਆਂ ਚੀਜ਼ਾਂ ਇਹ ਹੁੰਦੀਆਂ ਜਦੋਂ ਸਾਨੂੰ ਇਹ ਦਿਖਦੀਆਂ। ਮੰਦਰ ਦੀ ਘੰਟੀ, ਧਾਰਮਿਕ ਕੋਈ ਗੀਤ ਸੁਣਨਾ, ਸਵੇਰੇ ਸਵੇਰੇ ਤੁਹਾਨੂੰ ਮੰਦਰ ਦੀ ਘੰਟੀ ਦੀ ਆਵਾਜ਼ ਆਉਂਦੀ ਹੈ, ਜਾਂ ਤੁਹਾਨੂੰ ਸ਼ੰਖ ਵੱਜਦਾ ਸੁਣਦਾ, ਜਾਂ ਤੁਹਾਨੂੰ ਹੰਸ, ਮੋਰ ਜਾਂ ਫੁੱਲ ਦੇਖਣਾ, ਇਹ ਵੀ ਸਾਰੇ ਵਧੀਆ ਪੂਰੇ ਸੁਭਾਗਿਆਸ਼ਾਲੀ ਹੁੰਦੇ ਆ, ਪੂਰੇ ਸ਼ੁਭ ਮੰਨੇ ਜਾਂਦੇ ਹੈਗੇ। ਦਹੀਂ, ਦੁੱਧ ਦਹੀਂ ਅਤੇ ਸੁਹਾਗਣ ਔਰਤ ਦੇ ਦਰਸ਼ਨ ਵੀ ਸਵੇਰੇ ਉੱਠਣ ਤੋਂ ਬਾਅਦ ਜੇ ਤੁਹਾਡੀ ਨਜ਼ਰ ਦੁੱਧ ਦਹੀਂ ਜਾਂ ਸੁਹਾਗਣ ਔਰਤ ਆਰ ਸ਼ਿੰਗਾਰ ਕਰੀ ਜਾਂਦੀ ਹੈ ਤਾਂ ਤੁਸੀਂ ਸਮਝੋ ਕਿ ਉਹ ਦਿਨ ਤੁਹਾਡੇ ਲਈ ਬਹੁਤ ਲੱਕੀ ਹੈ। ਜੋ ਵੀ ਉਸ ਦਿਨ ਤੁਸੀਂ ਕੰਮ ਕਰੋਗੇ, ਤੁਹਾਡਾ ਕੰਮ ਮਨਜ਼ੂਰ ਹੋਊਗਾ ਜੀ, 100% ਹੋਊਗਾ। ਅਤੇ ਸਵੇਰੇ ਸਵੇਰੇ ਜੇ ਤੁਸੀਂ ਉੱਠ ਕੇ ਇੱਕ ਗਲਾਸ ਪਾਣੀ ਦਾ ਪੀਂਦੇ ਹੋ, ਤੁਹਾਡੇ ਅੰਦਰ ਸ਼ੁੱਧੀਕਰਨ ਹੁੰਦਾ, ਸਕਾਰਾਤਮਕ ਊਰਜਾ ਆਉਂਦੀ ਹੈ, ਨਕਾਰਾਤਮਕ ਖਤਮ ਹੁੰਦੀ ਹੈ। ਇਹ ਸੀ ਜੀ ਕੁਝ ਕੁ ਗੱਲਾਂ ਜੋ ਆਪਣੀ ਜ਼ਿੰਦਗੀ ਨੂੰ ਅਪਣਾਉਣੀਆਂ ਚਾਹੀਦੀਆਂ ਹੈਗੀਆਂ। ਤੁਸੀਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਾਫੀ ਸਕੂਨ ਆਊਗਾ, ਦਿਨ ਸੋਹਣੇ ਆਉਣਗੇ। ਜਿਹੜਾ ਕੰਮ ਇਸ ਦਿਨ ਕਰੋਗੇ ਸਫਲਤਾ ਜ਼ਰੂਰ ਮਿਲੂਗੀ। ਤੁਹਾਡਾ ਧੰਨਵਾਦ।